ਸਭ ਤੋਂ ਪਹਿਲਾਂ ਸਤਿਕਾਰਯੋਗ ਸਾਰਾ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਦਾ ਆਪਣਾ ਹੋਸਟ ਦਲਵਿੰਦਰ ਦਿਆਲਪੁਰੀ ਵੱਲੋਂ ਦੋਨੋਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਅੱਜ ਸਾਡਾ ਛੋਟਾ ਵੀਰ ਜਿਹੜਾ ਕਿ ਇੰਡੀਅਨ ਕਲਚਰ ਐਸੋਸੀਏਸ਼ਨ ਦਾ, ਜਿਹਨੂੰ ਅਸੀਂ ਲੋਕ ਕਲਾਵਾਂ ਦਾ ਮੇਲਾ ਅਸੀਂ ਇੱਥੇ ਹਰੇਕ ਸਾਲ ਮੀਟਿੰਗ ਕਰਦੇ ਹਾਂ, ਜਿਹੜਾ ਕਿ ਕਰਤਾਰਪੁਰ ਜਾਂ ਰਾਏਪੁਰ ਰਸੂਲਪੁਰ ਅਸੀਂ ਕਰਦੇ ਹਾਂ, ਉਹਦਾ ਇਹ ਸੇਵਾਦਾਰ ਹੈ, ਉਹਦਾ ਇਹ ਵਰਕਰ ਹੈ ਔਰ ਉਹ ਜਿਹਦਾ ਨਾਮ ਹੈ ਤਜਿੰਦਰ ਰਾਜ ਤਾਜ, ਉਹਦਾ ਨਵਾਂ ਟਰੈਕ ਤੱਕਿਆ ਹੀ ਨਹੀਂ, ਪਹਿਲਾ ਟਰੈਕ ਹੈ ਤੇ ਅਸੀਂ ਸਿਰਫ ਉਹਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ, ਬੈਸਟ ਵਿਸ਼ਿਜ਼ ਦੇਣ ਵਾਸਤੇ ਆਏ ਹਾਂ। ਤੇ ਇਹਦਾ ਤੱਕਿਆ ਨਹੀਂ ਮਿਊਜ਼ਿਕ ਜਿਹੜਾ ਕਿ ਜੀ ਬੌਲਰ ਜਿਹੜਾ ਮੁੰਡਾ, ਹੱਥ ਖੜਾ ਕਰੋ ਜੀ, ਇਹ ਉਹ ਹੈ ਨਹੀਂ। ਔਰ ਇਹਦੀ ਜਿਹੜੀ ਤੱਕਿਆ ਨਹੀਂ, ਇਹਦੀ ਜਿਹੜੀ ਹੀਰੋਇਨ ਹੈ, ਮਾਡਲ ਹੈ, ਭੂਮੀ ਚੋਪੜਾ ਜੀ। ਮੈਂ ਠੀਕ ਬੋਲ ਰਿਹਾ ਹਾਂ ਆਪਕਾ ਨਾਮ? ਤੁਹਾਡਾ ਨਾਮ ਠੀਕ ਬੋਲ ਰਿਹਾ ਨਾ? ਮੈਂ ਕਿਹਾ ਮੈਨੂੰ ਤੁਹਾਡਾ ਨਾਮ ਹਿੰਦੀ ਚੇਤੇ ਆ ਜਾਂਦੀ। ਔਰ ਜਿਹਨੂੰ ਰਿਲੀਜ਼ ਕਰਨਗੇ ਸਾਡੇ ਇੰਡੀਅਨ ਕਲਚਰ ਐਸੋਸੀਏਸ਼ਨ ਦੇ ਪ੍ਰਧਾਨ ਕਰਮਪਾਲ ਸਿੰਘ ਢਿੱਲੋਂ ਸਾਹਿਬ। ਔਰ ਬਹੁਤ ਸਾਰੀਆਂ ਲਘੂ ਫਿਲਮਾਂ, ਬਹੁਤ ਸਾਰੀਆਂ ਵੈਬ ਸੀਰੀਜ਼, ਚਾਹੇ ਉਹ ਕਮੇਡੀਅਨ ਚਾਹੇ ਵੀਡੀਓ ਹੋਵੇ, ਸਾਡੇ ਵੀਡੀਓ ਡਾਇਰੈਕਟਰ ਰਜਿੰਦਰ ਕਸ਼ਯਪ ਜੀ ਭਾਜੀ, ਜਿਹਨੇ ਵੀ ਮੁੱਖ ਮੰਤਰੀ ਸਾਹਿਬ ਦੀਆਂ ਪਿਛਲੇ, ਚਾਹੇ ਬਾਦਲ ਸਰਕਾਰ ਹੋਵੇ, ਚਾਹੇ ਕੈਪਟਨ ਸਾਹਿਬ ਦੀ, ਚਾਹੇ ਮਾਨ ਸਾਹਿਬ ਦੀ, ਸਾਰੀਆਂ ਲਘੂ ਫਿਲਮਾਂ ਸਾਰੀਆਂ ਇਹ ਤੁਸੀਂ ਦੇਖਦੇ ਹੋ, ਸਰਕਾਰੀ ਫਿਲਮਾਂ। ਔਰ ਉਹਦੇ ਨਾਲ ਖੁਦ ਆਪ ਤਜਿੰਦਰ ਤਾਜ ਮੇਰੇ ਨਾਲ ਦੂਰਦਰਸ਼ਨ ਦੇ ਕਲਰ ਟੀਵੀ ਤੋਂ ਔਰ ਬਹੁਤ ਵਧੀਆ ਕਮੇਡੀਅਨ, ਬਹੁਤ ਸਾਰੀਆਂ ਕਪਲ ਦਾ ਸ਼ੋਅ ਦੇ ਵਿੱਚ ਜਿਹੜੇ ਕਿ ਦੀਪਕ ਰਾਜਾ ਸਾਡਾ ਛੋਟਾ ਵੀਰ ਹੈ ਔਰ ਅਸਿਸਟੈਂਟ ਡਾਇਰੈਕਟਰ ਜਿਹੜੇ ਆਪ ਬਹੁਤ ਵਧੀਆ ਖੁਦ ਕਲਾਕਾਰ ਨੇ, ਬਹੁਤ ਸਾਰੇ ਟਰੈਕ ਇਹ ਦਿੰਦੇ ਨੇ, ਉਹ ਨੇ ਮੇਰੇ ਮਿੱਤਰ ਰਵੀ ਦਾਰਾ ਜੀ, ਅਸਿਸਟੈਂਟ ਡਾਇਰੈਕਟਰ ਜਲੰਧਰ।
ਪਠਾਨਕੋਟ, ਗੁਰਦਾਸਪੁਰ। ਤੇ ਮੇਰਾ ਇੱਕ ਨਵਾਂ ਗੀਤ ਆਇਆ ਬੁਲਟ, ਬੁਲਟ ਦੇ ਜਿਹੜੇ ਮਾਡਲ ਨੇ ਕਮਲਦੀਪ, ਉਹ ਉੱਠ ਕੇ ਖੜਾ ਹੋ ਗਿਆ। ਉਹ ਇਹ ਇਹ ਵੀ ਮੁੰਡੇ ਨੇ ਕੰਮ ਕੀਤਾ ਹੈ, ਬਹੁਤ ਵਧੀਆ ਮਾਡਲ ਹੈ। ਤੇ ਹੋਰ ਬਹੁਤ ਸਾਰੀਆਂ ਗੱਲਾਂ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਇਹ ਜਿਹੜਾ ਟਰੈਕ ਹੈ ਤੱਕਿਆ ਨਹੀਂ, ਇਹ ਲੋਹੜੀ ਆ ਰਹੀ ਹੈ, ਲੋਹੜੀ ਦੇ ਸਨਮੁਖ ਹੁੰਦੇ ਸਾਰੇ ਹੀ ਜਿਹੜੇ ਲੋਹੜੀ ਫੈਸਟੀਵਲ ਨੂੰ ਮਨਾਉਣਗੇ ਤੇ ਨਾਲ ਡੀਜੇ ਤੇ ਗਾਣਾ ਲਾਉਣਗੇ। ਬਹੁਤ ਪਿਆਰਾ ਰੋਮਾਂਟਿਕ Song ਹੈ। ਤੇ ਮੈਂ ਬੇਨਤੀ ਕਰਦਾ ਤਾਜ ਨੂੰ ਕਿ ਉਹ ਇੱਕ ਲਫ਼ਜ਼ ਜਾਂ ਕੁਛ ਨਾ ਕੁਛ ਆਏ ਹੋਏ ਸਰੋਤਿਆਂ ਨੂੰ ਸਨਮੁਖ ਕਰਨ।
ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ। ਉਮੀਦ ਕਰਦੇ ਹਾਂ ਕਿ ਵੀ ਪਹਿਲੇ ਗਾਣੇ ਨੂੰ ਬਹੁਤ ਪਿਆਰ ਦਿਓਗੇ। ਕੋਈ ਗਲਤੀ ਹੋ ਗਈ ਹੋਵੇ ਤੇ ਮਾਫ ਕਰਿਓ।
ਦਿਆਲਪੁਰੀ ਜੀ, ਗਾਣਾ ਇਹਦਾ ਨਾਮ ਹੈ ਤੱਕਿਆ ਹੀ ਨਹੀਂ।
ਤੱਕਿਆ ਨਹੀਂ।
ਨਹੀਂ, ਦੋ ਲਫ਼ਜ਼ ਸੁਣਾਓ ਜਰਾ, ਪਤਾ ਲੱਗੇ।
ਦਿਲ 'ਚ ਮੈਂ ਘਰ ਬਸ ਤੇਰੇ ਲਈ ਬਣਾਇਆ, ਕਿਸੇ ਲਈ ਵੀ ਥਾਂ ਵਿੱਚ ਰੱਖਿਆ ਹੀ ਨਹੀਂ। ਤੈਨੂੰ ਤੱਕ ਲਿਆ ਜਦੋਂ ਇੱਕ ਵਾਰੀ ਸੱਜਣਾ, ਫਿਰ ਹੋਰ ਕਿਸੇ ਨੂੰ ਕਦੇ ਤੱਕਿਆ ਹੀ ਨਹੀਂ। ਤੈਨੂੰ ਤੱਕ ਲਿਆ ਜਦੋਂ ਇੱਕ ਵਾਰੀ ਸੱਜਣਾ, ਫਿਰ ਹੋਰ ਕਿਸੇ ਨੂੰ ਕਦੇ ਤੱਕਿਆ ਹੀ ਨਹੀਂ।
ਬਸ ਜਿਹਨੂੰ ਇੱਕ ਵਾਰੀ ਤੱਕ ਲਓ, ਉਹਨੂੰ ਦੂਜੀ ਵਾਰੀ ਤੱਕਣਾ ਨਹੀਂ ਚਾਹੀਦਾ, ਠੀਕ ਹੈ ਜੀ। ਤੇ ਢਿੱਲੋਂ ਸਾਹਿਬ ਦੋ ਲਫ਼ਜ਼, ਇੱਕ ਪਰਸੋਂ ਹੀ ਇਹ ਇੰਗਲੈਂਡ ਤੋਂ ਆਏ ਨੇ, ਸਫ਼ਰ ਤੋਂ ਆਏ ਨੇ ਕਸ਼ਪ ਜੀ, ਠੀਕ ਹੈ, ਬਲੈਸਿੰਗ, ਦੋ ਲਫ਼ਜ਼ ਬੋਲ ਦਿਓ।
ਇੱਥੇ ਬੋਲ ਦੇਣਾ ਜੀ। ਸਾਡੇ ਵੱਲੋਂ ਤਾਜ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ। ਦੇਖੋ ਜੀ, ਬੰਦਾ ਸ਼ੁਰੂਆਤ ਇੱਕ ਦਿਨ ਕਰਦਾ ਹੀ ਆ ਤੇ ਮੈਨੂੰ ਲੱਗਦਾ ਲੋਹੜੀ ਦੇ ਮੌਕੇ ਤੇ ਸ਼ੁਰੂਆਤ ਹੋਈ ਆ। ਪ੍ਰਮਾਤਮਾ ਬਹੁਤ ਮਿਹਨਤ ਕੀਤੀ ਇਹਨਾਂ ਨੇ, ਮਿਊਜ਼ਿਕ ਵੀ ਬਹੁਤ ਔਰ ਵੀਡੀਓ ਵੀ ਬਹੁਤ ਮੈਂ ਤਾਂ ਦੇਖੀ ਆ, ਬੜੀ ਮਿਹਨਤ ਨਾਲ ਬਣਾਈ ਆ। ਤੇ ਆਪ ਸਭ ਦਾ, ਪ੍ਰੈਸ ਦਾ, ਮੀਡੀਆ ਦਾ ਯੋਗਦਾਨ ਚਾਹੀਦਾ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਜੇ ਕਰੋ ਤਾਂ ਬੜੀ ਮਿਹਰਬਾਨੀ ਤੁਹਾਡੀ, ਕਿਉਂਕਿ ਇਸ ਤਰ੍ਹਾਂ ਹੀ ਮੁੰਡੇ ਦੀ ਹੌਸਲਾ ਅਫਜ਼ਾਈ ਹੋਏਗੀ ਤੇ ਅੱਗੇ ਤੋਂ ਅੱਗੇ ਕੋਈ ਨਵੀਆਂ ਹੋਰ ਵੀਡੀਓ ਆਪਣੀਆਂ ਔਰ ਸੁਨੇਹਾ ਸਮਾਜ ਨੂੰ ਵਧੀਆ ਇਹਨੂੰ ਅਸੀਂ ਇੱਕ, ਕਿਉਂਕਿ ਜਿਹੜੇ ਅੱਜ ਕੱਲ੍ਹ ਬਹੁਤੇ ਬਹੁਤ ਸਾਰੇ ਸਿੰਗਰ ਜਿਹੜੇ ਆ ਜੀ, ਉਹ ਅਜੀਬੋ ਗਰੀਬ ਜਿਹੀਆਂ ਵੀਡੀਓ ਲੈ ਕੇ ਆਉਂਦੇ ਆ, ਤੇ ਅਸੀਂ ਤਾਂ ਤਾਕੀਦ ਕਰਾਂਗੇ ਵੀ ਸਮਾਜ ਨੂੰ ਕੋਈ ਐਸੀ ਵੀਡੀਓ ਬਣਾਓ ਜਿਹਦੇ ਵਿੱਚ ਕੋਈ ਇੱਕ ਮੈਸੇਜ ਵੀ ਜ਼ਰੂਰ ਹੋਵੇ, ਜਿਹਦੇ ਨਾਲ ਸਾਡਾ ਜਿਹੜਾ ਜਵਾਂ ਪੀੜ੍ਹੀ ਆ ਉਹਨੂੰ ਇੱਕ ਸੁਨੇਹਾ ਜ਼ਰੂਰ ਜਾਵੇ। ਆਲ ਦੀ ਬੈਸਟ ਜੀ।
ਤੇ ਰਵੀ ਦਾਰਾ ਜੀ, ਅਸਿਸਟੈਂਟ ਡਾਇਰੈਕਟਰ ਜਲੰਧਰ।
ਪ੍ਰੈਸ ਨੋਟ ਲੈ ਲਓ ਜੀ ਮੇਰੇ ਕੋਲ ਜਿਹਨੇ ਲੈਣਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਮੈਂ ਦੇਖਦਾ ਪਿਆ ਸੀ ਇਹਦਾ ਜਦੋਂ ਟਾਈਟਲ ਦੇਖਿਆ ਤੱਕਿਆ ਹੀ ਨਹੀਂ। ਜਦੋਂ ਅਸੀਂ ਤੱਕਣ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੀਆਂ ਅੱਖਾਂ ਦੀ ਯਾਦ ਆਉਂਦੀ ਹੈ। ਅੱਖਾਂ ਉਸ ਵੇਲੇ ਸਾਹਮਣੇ ਹੋ ਜਾਂਦੀ ਹੈ। ਜਿੱਦਾਂ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੇ ਕਿਹਾ ਕਿ ਆ ਸੱਜਣਾ ਇਹਨਾਂ ਅੱਖੀਆਂ ਵਿੱਚ ਮੈਂ ਅੱਖੀਆਂ ਬੰਦ ਕਰ ਦੇਵਾਂ, ਨਾ ਮੈਂ ਦੇਖਾਂ ਗੈਰ ਨੂੰ, ਨਾ ਤੈਨੂੰ ਦੇਖਣ ਦੇਵਾਂ।
ਵਾਹ,
ਬੜੀ ਵੱਡੀ ਗੱਲ ਆ ਇਹ। ਦਿੱਤੀਆਂ ਜਿੱਦਾਂ ਉਹਨਾਂ ਨੇ ਇੱਕ ਗੱਲ ਹੋਰ ਕਹੀ ਸੀ ਵੀ ਲੋਕੋ ਪਿਆਰ ਦਾ ਵਜੂਦ ਨਹੀਂ ਸੀ ਕੋਈ, ਇਹੋ ਜਿਹੀ ਨਹੀਂ ਸੀ ਕਿਸੇ ਨਾਲ ਹੋਈ, ਪੁਆੜਾ ਸਾਰਾ ਅੱਖੀਆਂ ਦਾ।
ਉਸ ਨੂੰ ਬੋਲੋ।
ਸੋ ਜਦੋਂ ਵੀ ਕਿਸੇ ਨਾਲ ਮੁਹੱਬਤ ਹੁੰਦੀ ਹੈ ਤਾਂ ਅਸੀਂ ਸਾਰੇ ਬੈਠੇ ਹਾਂ, ਉਹਦੀ ਜਿਹੜੀ ਸ਼ੁਰੂਆਤ ਆ ਉਹ ਨੈਣਾਂ ਤੋਂ ਹੁੰਦੀ ਆ। ਦਿੱਤੀਆਂ ਰੱਬ ਨੇ ਸਭ ਨੂੰ ਵੇਖਣ ਲਈ ਅੱਖਾਂ ਸੈਂਕੜੇ, ਇੱਕ ਸੁਨਾਰ ਦੀ ਅੱਖ, ਸੋ ਸੁਨਾਰ ਤੋਂ ਇੱਕ ਜੋਹਰੀ ਦੀ ਅੱਖ ਬਣਦੀ, ਸੋ ਜੋਹਰੀ ਤੋਂ ਇੱਕ ਫਨਕਾਰ ਦੀ ਅੱਖ, ਸੋ ਫਨਕਾਰ ਤੋਂ ਇੱਕ ਠੱਗ ਦੀ ਅੱਖ ਬਣਦੀ, ਸੋ ਠੱਗਾਂ ਤੋਂ ਮੇਰੇ ਦਿਲਦਾਰ ਦੀ ਅੱਖ, ਨਿਰਧਨ ਅੱਖ ਮੇਰੀ ਯਾਰ ਦੀ ਅੱਖ ਉੱਤੇ, ਮੇਰੀ ਅੱਖ ਉੱਤੇ ਸਾਰੇ ਸੰਸਾਰ ਦੀ ਅੱਖ।
ਵਾਹ,
ਸੋ ਇਹ ਇੱਦਾਂ ਹੀ ਹੋਣਾ ਚਾਹੀਦਾ, ਮੁਹੱਬਤ ਦੇ ਵਿੱਚ ਇੱਦਾਂ ਹੀ ਹੋਣਾ ਚਾਹੀਦਾ। ਇਹ ਸਿੱਧੀ ਜਿਹੀ ਗੱਲ ਹੈ ਕਿ ਜਦੋਂ ਹੰਝੂਆਂ ਨਦੀ ਸੋਹਣੀਏ ਪਾਰ ਕਰਾਂ ਮੈਂ, ਤੇਰਾ ਬੈਠ ਕੇ ਕਿਨਾਰੇ ਇੰਤਜ਼ਾਰ ਕਰਾਂ ਮੈਂ, ਤੈਨੂੰ ਮੇਰੇ ਨਾਲੋਂ ਵੱਧ ਜੇ ਪਿਆਰ ਕਰੇ ਕੋਈ ਉਹਦਾ ਨਾਂ ਦੱਸ ਉਹਨੂੰ ਵੀ ਪਿਆਰ ਕਰਾਂ ਮੈਂ। ਸਿੱਧੀ ਅੱਖ ਜਿਹੜੀ ਆ ਉਹ ਨਿਸ਼ਾਨੇ ਤੇ ਹੋਣੀ ਚਾਹੀਦੀ ਹੈ, ਇੱਧਰ ਉੱਧਰ ਜੋ ਮਰਜ਼ੀ ਆ ਜਾਵੇ ਫਿਰ, ਕਿਉਂਕਿ ਫਿਦਾ ਹੋਣ ਵਾਲੇ ਫਿਰ ਪਿੱਛੇ ਨੂੰ ਨਹੀਂ ਦੇਖਿਆ ਕਰਦੇ। Thank you, ਮਿਹਰਬਾਨੀ।
ਦੀਪਕ ਰਾਏ ਬਸ
ਸਭ ਤੋਂ ਪਹਿਲਾਂ ਜੀ ਨਵੇਂ ਸਾਲ ਦੀਆਂ
ਤੇ ਲੋਹੜੀ ਦੀ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਲੋਹੜੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਜਿੰਨੇ ਵੀ ਤਿਉਹਾਰ ਆਪਾਂ ਮਨਾਉਂਦੇ ਹਾਂ ਇਕੱਠੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬੜੀਆਂ ਮਾਇਨਾਜ਼ ਹਸਤੀਆਂ ਤੇ ਤਸ਼ਰੀਫ ਫਰਮਾ ਹੈ ਮੇਰੇ ਵੱਡੇ ਵੀਰ, ਫਿਲਮਾਂ ਦੇ ਡਾਇਰੈਕਟਰ ਬਹੁਤ ਸਾਰੇ, ਜਿਨ੍ਹਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਮੇਰੇ ਵਰਗੇ ਬਹੁਤ ਸਾਰੇ ਕਲਾਕਾਰਾਂ ਨੂੰ ਮੌਕਾ ਦਿੱਤਾ, ਜਸਪਾਲ ਭੱਟੀ ਸਾਹਿਬ ਦੇ ਨਾਲ ਜੋੜਿਆ ਉਹਨਾਂ ਨੇ, ਰਜਿੰਦਰ ਕਸ਼ਯਪ ਸਾਹਿਬ ਔਰ ਲੋਕ ਕਲਾਵਾਂ ਮੇਲੇ ਦੇ ਸਰਪ੍ਰਸਤ ਕੇ ਪੀ ਐਸ ਢਿੱਲੋਂ ਸਾਹਿਬ, ਸਾਡੇ ਵੱਡੇ ਵੀਰ ਜਿਨ੍ਹਾਂ ਕੋਲ ਬਹੁਤ ਕੁਝ ਸਿੱਖਿਆ, ਬਹੁਤ ਸਾਰੇ ਕਲਾਕਾਰ ਇਹਨਾਂ ਦੇ ਮੰਚਾਂ ਤੇ ਹਾਜ਼ਰੀ ਲਗਾ ਕੇ ਪੂਰੀ ਦੁਨੀਆ ਦੇ ਵਿੱਚ ਤਹਿਲਕਾ ਮਚਾ ਰਹੇ ਹੈ। ਮੇਰਾ ਵੀਰ ਜਿਹਨੂੰ ਮੇਲਿਆਂ ਦਾ ਤੁਸੀਂ ਬਾਦਸ਼ਾਹ ਕਹਿੰਦੇ ਹੋ, ਬਹੁਤ ਸਾਰੇ ਸ਼ੋਜ਼, ਬਹੁਤ ਸਾਰੇ ਮੇਲੇ ਅਸੀਂ ਇਕੱਠਿਆਂ ਨੇ ਕੀਤੇ, ਦਲਵਿੰਦਰ ਦਿਆਲਪੁਰੀ ਬਹੁਤ ਹੀ ਵਧੀਆ ਇਨਸਾਨ ਵੀ ਹੈ, ਕਿਉਂਕਿ ਕਲਾਕਾਰ ਹੋਣਾ ਵੱਡੀ ਗੱਲ ਨਹੀਂ ਹੈ ਔਰ ਇਨਸਾਨ ਹੋਣਾ ਬਹੁਤ ਵੱਡੀ ਗੱਲ ਹੈ। ਹੋਰ ਵੀ ਰਵੀ ਦਾਰਾ ਜੀ, ਜਿੰਨੇ ਵੀ ਮਾਇਨਾਜ਼ ਹਸਤੀਆਂ ਔਰ ਸਾਰਾ ਹਰੀਸ਼ ਭਾਜੀ, ਸੋ ਦੂਰਦਰਸ਼ਨ ਦੀ ਬਹੁਤ ਸਾਰੀ ਟੀਮ ਸਾਡੇ ਇੱਥੇ ਤਸ਼ਰੀਫ ਫਰਮਾ ਹੈ। ਸਾਡੇ ਮੀਡੀਆ ਦੇ ਮਾਨਯੋਗ ਉਹ ਇਨਸਾਨ ਬੈਠੇ ਆ ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਪ੍ਰਮੋਟ ਕਰਕੇ ਬਾਲੀਵੁੱਡ ਤੱਕ ਥੰਮ ਸਾਡੇ।
ਥੰਮ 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 ਥੰਮ।
ਸੋ ਧੰਨਵਾਦ ਜੀ ਤੁਹਾਡਾ, ਔਰ ਮੈਂ ਮੁਬਾਰਕਾਂ ਦਿੰਦਾ ਜੀ ਤਜਿੰਦਰ ਤਾਜ ਹੁਣਾਂ ਨੂੰ, ਜਿਨ੍ਹਾਂ ਦਾ ਇਹ ਨਵਾਂ ਟਰੈਕ ਰਿਲੀਜ਼ ਹੋਣ ਜਾ ਰਿਹਾ ਹੈ, ਤੱਕਿਆ ਹੀ ਨਹੀਂ। ਵੈਸੇ ਜਦੋਂ ਮੈਂ ਇਹਨਾਂ ਨੂੰ ਤੱਕਿਆ, ਇਸ ਮੇਰੇ ਵੀਰ ਨੂੰ, ਜਿੰਨੀ ਸੋਹਣੀ ਇਹ ਪੱਗ ਬੰਨ੍ਹਦਾ, ਜਿੰਨਾ ਸੋਹਣਾ ਪੋਸਟਰ ਹੈ, ਮੈਨੂੰ ਲੱਗਦਾ ਕਿ ਕੈਸਟ ਦਾ ਨਾਂ ਰੱਖਣਾ ਚਾਹੀਦਾ ਸੀ ਤੱਕ ਤੱਕ ਅੱਕਿਆ ਹੀ ਨਹੀਂ। ਸੋ ਇਹ ਤੱਕਿਆ ਹੀ ਨਹੀਂ, ਇਹ ਹੋ ਹੀ ਨਹੀਂ ਸਕਦਾ ਇੰਨਾ ਸੋਹਣਾ ਮੁੰਡਾ ਹੋਵੇ ਤੇ ਉਹਨੂੰ ਕੋਈ ਤੱਕੇ ਹੀ ਨਾ। ਸੋ ਬਹੁਤ ਵਧੀਆ। ਔਰ ਮੈਂ ਅਕਸਰ ਕਹਿੰਦਾ ਦਿਆਲਪੁਰੀ ਸਾਹਿਬ ਕਿ ਹਰ ਇਨਸਾਨ ਦੇ ਵਿੱਚ ਆਪਣਾ ਇੱਕ ਸਮੁੰਦਰ ਹੈ, ਆਪਣੀ ਇੱਕ ਦੁਨੀਆ, ਆਪਣੀ ਕ੍ਰੀਏਟੀਵਿਟੀ ਹੈ। ਪਤਾ ਨਹੀਂ ਕੱਲ੍ਹ ਨੂੰ ਕਿਸ ਬੰਦੇ ਨੇ, ਕਿਸ ਕਲਾਕਾਰ ਨੇ, ਕਿਸ ਫਨਕਾਰ ਨੇ ਤੁਹਾਡੀ ਹੌਸਲਾ ਅਫਜ਼ਾਈ ਨਾਲ ਕਿਹੜੀਆਂ ਬੁਲੰਦੀਆਂ ਨੂੰ ਛੂਹਣਾ। ਸੋ ਮੈਂ ਮੁਬਾਰਕਬਾਦ ਦਿੰਦਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਤਾਂ ਪਹਿਲਾ ਟਰੈਕ ਹੈ, ਹੋਰ ਬਹੁਤ ਸਾਰੇ ਟਰੈਕ ਆਪਾਂ ਮਿਲ ਕੇ ਇੱਥੇ ਰਿਲੀਜ਼ ਕਰਨੇ ਆ। ਬੈਸਟ ਵਿਸ਼ਿਜ਼, ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਤੇ ਹੱਸਦਾ ਵਸਦਾ ਰੱਖੇ ਜੀ।
ਪੂਰੀ ਡਿਟੇਲ ਦੱਸੋ ਸਾਰੀ ਸਰ।
ਲਿਖਿਆ ਤੇ ਗਾਇਆ ਮੇਰਾ ਹੈ ਜੀ।
ਕਿੰਨੇ ਦਿਨ ਲੱਗੇ ਇਸ ਟਰੈਕ ਨੂੰ ਤੁਹਾਨੂੰ, ਇਸ ਸੰਘਰਸ਼ ਨੂੰ ਪੂਰਾ ਕਰਨ ਤੇ?
ਕੋ ਲਿਖਣ ਗਾਉਣ 'ਚ ਤੇ ਲਾ ਲਓ ਕਿ ਇੱਕ ਮਹੀਨਾ ਲੱਗਾ ਹੋਏਗਾ, ਸ਼ੂਟਿੰਗ ਕਰਦੇ ਕੰਪਲੀਟ ਕਰਦੇ ਦੋ ਤਿੰਨ ਮਹੀਨੇ ਲੱਗ ਗਏ ਹੋਏ ਇੱਕ ਗਾਣੇ ਦੇ।
ਇਹ ਤੁਹਾਡਾ ਪਹਿਲਾਂ, ਇਸ ਤੋਂ ਪਹਿਲਾਂ ਕੀ ਤੁਸੀਂ ਕਰਦੇ?
ਇਸ ਤੋਂ ਪਹਿਲਾਂ ਕੀ ਕਰਦੇ ਸੀ ਤੁਸੀਂ?
ਇਸ ਤੋਂ ਪਹਿਲਾਂ ਅ, ਵੈਸੇ ਮੈਂ ਲਿਖਦਾ ਹੀ ਸੀ ਸਿਰਫ।
ਅੱਛਾ,
ਫਿਰ ਲਿਖਦੇ ਲਿਖਦੇ ਇੱਧਰ ਕਿੱਧਰ ਆ ਗਏ?
ਬਸ।
ਕਿੱਦਾਂ ਇਸ ਤੋਂ ਕਿੱਦਾਂ ਬਣੇ ਤੁਸੀਂ?
ਟਰਾਈ ਤਾਂ ਪਹਿਲੇ ਕੀਤਾ ਸੀ ਕਿ ਹੋਰ ਸਿੰਗਰਸ ਨੂੰ ਦੇਖ ਕੇ ਦੇਖਾਂ ਗਾਣੇ, ਪਰ ਲੋਕੀ ਡਿਲੇ ਬਹੁਤ ਜ਼ਿਆਦਾ ਕਰਦੇ, ਕਿਸੇ ਕੋਲ ਦੋ ਸਾਲ ਹੋ ਗਏ ਗਾਣਾ ਪਿਆ ਨੂੰ, ਕਿਸੇ ਕੋਲ ਚਾਰ ਸਾਲ ਹੋ ਗਏ। ਫਿਰ ਸੋਚਿਆ ਕਿ ਆਪ ਹੀ ਕਰਕੇ ਦੇਖਦੇ ਹਾਂ। ਫਿਰ ਥੋੜ੍ਹਾ ਬਹੁਤ ਸਿੱਖਣਾ ਸ਼ੁਰੂ ਕੀਤਾ, ਥੋੜ੍ਹਾ ਬਹੁਤ ਭਾਈ ਨੂੰ ਕੋਲੋਂ ਸਿੱਖਿਆ ਕਿ ਕਿੱਦਾਂ ਗਾਉਣਾ ਕਿੱਦਾਂ ਨਹੀਂ, ਥੋੜ੍ਹਾ ਆਪ ਕਰਨੀ ਪ੍ਰੈਕਟਿਸ ਸ਼ੁਰੂ ਕੀਤੀ, ਫਿਰ ਹੌਲੀ ਹੌਲੀ ਰਿਲੀਜ਼ 'ਤੇ ਬਣੇ ਉਹ।
ਸ਼ੂਟ ਕਿੱਥੇ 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 ਸ਼ੂਟ ਕੀਤਾ ਤੁਸੀਂ ਇਹਨੂੰ?
ਦੋ ਕੁ ਲਾਈਨਾਂ ਸੁਣਾਇਓ ਤਾਂ।
ਅ, ਕਸੌਲੀ ਕੀਤਾ ਜੀ ਸ਼ੂਟ।
ਤੇ ਮਾਡਲਿੰਗ ਮਾਡਲ ਆਪ ਹੀ ਉਹਦੇ ਚ?
ਹਾਂਜੀ।
ਮੈਂ ਕਿਹਾ ਦੋ ਕੁ ਲਾਈਨਾਂ ਸੁਣਾਈ ਦਿਓ।
ਸੁਣਾ ਦਿਓ ਦੁਬਾਰਾ।
ਦਿਲ 'ਚ ਮੈਂ ਘਰ ਬਸ ਤੇਰੇ ਲਈ ਬਣਾਇਆ, ਕਿਸੇ ਲਈ ਵੀ ਥਾਂ ਵਿੱਚ ਰੱਖਿਆ ਹੀ ਨਹੀਂ। ਤੈਨੂੰ ਤੱਕ ਲਿਆ ਜਦੋਂ ਇੱਕ ਵਾਰੀ ਸੱਜਣਾ, ਫਿਰ ਹੋਰ ਕਿਸੇ ਨੂੰ ਕਦੇ ਤੱਕਿਆ ਹੀ ਨਹੀਂ। ਤੈਨੂੰ ਤੱਕ ਲਿਆ ਜਦੋਂ ਇੱਕ ਵਾਰੀ ਸੱਜਣਾ, ਫਿਰ ਹੋਰ ਕਿਸੇ ਨੂੰ ਕਦੇ ਤੱਕਿਆ ਹੀ ਨਹੀਂ।
ਬਹੁਤ ਵਧੀਆ ਜੀ।
ਤੁਹਾਡੇ ਸਾਹ ਕਹਿੰਦਾ ਕਿਵੇਂ ਕੱਟਣਾ।
ਅੱਜ ਕੱਲ੍ਹ ਤੇ ਦੋ ਘੰਟੇ ਬਾਅਦ ਡੀਪੀ ਚੇਂਜ ਹੋ ਜਾਂਦੀ ਹੈ ਤੇ ਇੰਸਟਾਗ੍ਰਾਮ ਤੇ ਅਕਾਊਂਟ ਚੇਂਜ ਹੋ ਜਾਂਦਾ ਹੈ, ਪਰ ਤੱਕਣਾ ਚਾਹੀਦਾ ਇੱਕ ਦੂਜੇ ਨੂੰ, ਕਿਉਂਕਿ ਮੁਹੱਬਤ ਨੂੰ ਮੁਹੱਬਤ ਦਾ ਇਸ਼ਾਰਾ ਯਾਦ ਰਹਿੰਦਾ ਹੈ। ਸਮੁੰਦਰ ਨੂੰ ਹਮੇਸ਼ਾ ਲਹਿਰਾਂ ਦਾ ਕਿਨਾਰਾ ਯਾਦ ਰਹਿੰਦਾ ਹੈ। ਉਹ ਪਲ ਜੋ ਬਿਤਾਏ ਹੋਣ ਯਾਰਾਂ ਦੋਸਤਾਂ ਦੇ ਨਾਲ, ਅਖੀਰ ਤੱਕ ਬੰਦੇ ਨੂੰ ਨਜ਼ਾਰਾ ਯਾਦ ਰਹਿੰਦਾ ਹੈ। ਸੋਢੀ ਜੀ, ਅਖੀਰ ਤੱਕ ਬੰਦੇ ਨੂੰ ਨਜ਼ਾਰਾ ਯਾਦ ਰਹਿੰਦਾ ਹੈ। ਆਓ ਆਪਾਂ ਪੋਸਟਰ ਰਿਲੀਜ਼ ਕਰੀਏ। ਢਿੱਲੋਂ ਸਾਹਿਬ ਕਰੋ ਜੀ।
ਦਾ ਲੋਹੜੀ ਆ ਗਈ ਹੈ ਜੀ, ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਇਸ ਖੁਸ਼ੀ ਦੇ ਵਿੱਚ ਅੱਜ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਤੱਕਿਆ ਹੀ ਨਹੀਂ ਮੇਰਾ ਛੋਟਾ ਵੀਰ ਮੇਰੇ ਸ਼ਹਿਰ ਕਰਤਾਰਪੁਰ ਤੋਂ, ਜਿਹੜਾ ਕਿ ਇੰਡੀਅਨ ਕਲਚਰ ਐਸੋਸੀਏਸ਼ਨ ਦਾ ਬਹੁਤ ਵੱਡਾ ਪ੍ਰਬੰਧਕ ਵੀ ਰਿਹਾ, ਸੇਵਾਦਾਰ ਵੀ ਰਿਹਾ ਔਰ ਬਹੁਤ ਸਾਰੀਆਂ ਡਿਊਟੀਆਂ ਨਿਭਾਉਂਦਾ ਨਿਭਾਉਂਦਾ ਔਰ ਸਾਡੇ ਨਾਲ ਆਉਂਦਾ ਜਾਂਦਾ, ਉਹਨੂੰ ਕਲਾ ਦੀ ਚੇਟਕ ਲੱਗੀ ਤੇ ਨਾਲ ਨਾਲ ਲੋਕ ਗਾਇਕੀ ਦੇ ਖੇਤਰ ਵਿੱਚ ਆਇਆ। ਹਜੇ ਉਹਦਾ ਨਵਾਂ ਹੈ, ਹਜੇ ਪਹਿਲਾ ਪੀਰੀਅਡ ਹੈ, ਹੌਲੀ ਹੌਲੀ ਉਹ ਨੌਵੇਂ ਦਸਵੇਂ ਪੀਰੀਅਡ ਤੱਕ ਪਹੁੰਚੇਗਾ, ਕਿਉਂਕਿ ਸਾਡੇ ਸਤਿਕਾਰਯੋਗ ਕਰਮਪਾਲ ਸਿੰਘ ਢਿੱਲੋਂ ਸਾਹਿਬ, ਉਹਨਾਂ ਦੀ ਬਲੈਸਿੰਗ ਆ। ਜਿਹੜਾ ਨਵਾਂ ਟਰੈਕ ਹੈ, ਬਹੁਤ ਵਧੀਆ ਟਰੈਕ ਹੈ ਜੀ। ਇਹ ਲੋਹੜੀ ਤੇ ਨਵੇਂ ਸਾਲ ਦੇ ਵਿੱਚ ਤਜਿੰਦਰ ਤਾਜ ਵੱਲੋਂ ਗਿਫਟ ਹੈ। ਬਹੁਤ ਵਧੀਆ ਇਹ ਰੋਮਾਂਟਿਕ Song ਆਇਆ। ਸਾਡੇ ਵੱਲੋਂ, ਮੇਰੇ ਵੱਲੋਂ, ਦਲਵਿੰਦਰ ਦਿਆਲਪੁਰੀ ਵੱਲੋਂ ਤਾਜ ਨੂੰ all the best and good luck.
ਮੇਰਾ ਪਹਿਲਾ ਗੀਤ ਤੱਕਿਆ ਹੀ ਨਹੀਂ ਅੱਜ ਰਿਲੀਜ਼ ਹੋ ਗਿਆ YouTube ਤੇ ਤੇ ਸਾਰੇ ਡਿਜੀਟਲ ਪਲੇਟਫਾਰਮ ਤੇ। ਉਮੀਦ ਕਰਦਾ ਜੀ ਕੋਈ ਗਲਤੀ ਹੋ ਗਈ ਹੋਵੇ, ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਅਗਲੀ ਵਾਰ ਪੂਰੀ ਕਰਾਂਗੇ ਉਹਦੇ ਵਿੱਚ। ਇਹਨੂੰ ਤੁਸੀਂ ਰੱਜਵਾਂ ਪਿਆਰ ਦਿਓ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਆਪਣੇ ਵਿਚਾਰ ਦਿਓ, ਚੰਗੇ ਹੋਣ ਮਾੜੇ ਹੋਣ ਕੋਈ ਗੱਲ ਨਹੀਂ, ਉਹ 'ਚ ਇੰਪਰੂਵਮੈਂਟ ਮਿਲੇਗੀ। ਬਾਕੀ ਤੁਹਾਡਾ ਸਾਰਿਆਂ ਦਾ ਆਇਆਂ ਦਾ ਧੰਨਵਾਦ।
ਦੇਖੋ ਜੀ, ਤਜਿੰਦਰ ਤਾਜ ਸਾਡਾ ਛੋਟਾ ਭਰਾ ਆ, ਬੱਚਾ ਵੀ ਆ ਸਾਡਾ, ਤੇ ਇਹਨੇ ਅੱਜ ਸ਼ੁਰੂਆਤ ਕੀਤੀ ਆ। ਬੜਾ ਵੱਡਾ ਜਿਗਰਾ ਚਾਹੀਦਾ ਜੀ ਇੱਕ ਗਾਣਾ ਰਿਲੀਜ਼ ਕਰਨ ਲਈ। ਉਹਦੇ ਪਿੱਛੇ ਬਹੁਤ ਸਾਰੇ ਉਪਰਾਲੇ ਕਰਨੇ ਪੈਂਦੇ ਆ ਔਰ ਬਹੁਤ ਸਾਰੀ ਟੀਮ ਹੁੰਦੀ ਆ, ਉਹਨਾਂ ਨੇ ਬੜੀ ਮਿਹਨਤ ਕੀਤੀ ਆ। ਤੇ ਇਸ ਤਰ੍ਹਾਂ ਹੀ ਮੈਂ ਕਹਿੰਦਾ ਅੱਜ ਇਹ ਸ਼ੁਰੂਆਤ ਕੀਤੀ ਆ ਤੇ ਅਸੀਂ ਬਹੁਤ ਸਾਰੇ ਕਲਾਕਾਰਾਂ ਨੂੰ ਦੇਖਿਆ ਜੀ, ਜਦੋਂ ਛੋਟੇ ਪੱਧਰ ਤੇ ਸ਼ੁਰੂਆਤ ਕਰਕੇ ਉਹ ਬਹੁਤ ਵੱਡੇ ਕਲਾਕਾਰ ਬਣੇ ਨੇ। ਤੇ ਅਸੀਂ ਦੁਆ ਕਰਦੇ ਹਾਂ ਵੀ ਪ੍ਰਮਾਤਮਾ ਇਹਨਾਂ ਨੂੰ ਬਹੁਤ ਤਰੱਕੀਆਂ ਤੇ ਬਹੁਤ ਚੜ੍ਹਦੀ ਕਲਾ 'ਚ ਰੱਖੇ ਜੀ।
ਸਾਡੇ ਹੀ ਸਤਿਕਾਰਯੋਗ ਇਲੈਕਟ੍ਰੋਨਿਕ ਮੀਡੀਆ ਔਰ ਪ੍ਰਿੰਟ ਮੀਡੀਆ, ਅੱਜ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਬਹੁਤ ਵਧੀਆ ਟਰੈਕ ਜਿਹੜਾ ਕਿ ਤੱਕਿਆ ਹੀ ਨਹੀਂ, ਇੰਨੀ ਠੰਡ ਦੇ ਵਿੱਚ ਨਿੱਘਾ ਜਿਹਾ ਗਾਣਾ ਦਿੱਤਾ ਹੈ, ਉਹ ਹੈ ਤੱਕਿਆ ਹੀ ਨਹੀਂ।
ਹੂੰ ਤੱਕਿਆ ਹੀ ਨਹੀਂ।
ਤਾਜ ਨੇ ਤੇ ਹਮੇਸ਼ਾ ਇੱਕ ਦੂਜੇ ਵੱਲ ਤੱਕੋ, ਪਿਆਰ ਕਰੋ, ਮੁਹੱਬਤ ਕਰੋ, ਕਿਉਂਕਿ ਮੁਹੱਬਤ ਨੂੰ ਮੁਹੱਬਤ ਦਾ ਇਸ਼ਾਰਾ ਯਾਦ ਰਹਿੰਦਾ ਏ, ਸਮੁੰਦਰ ਨੂੰ ਹਮੇਸ਼ਾ ਲਹਿਰਾਂ ਦਾ ਕਿਨਾਰਾ ਯਾਦ ਰਹਿੰਦਾ ਏ। ਉਹ ਪਲ ਜੋ ਬਿਤਾਏ ਹੁਣ ਯਾਰਾਂ ਦੋਸਤਾਂ ਦੇ ਨਾਲ, ਅਖੀਰ ਤੱਕ ਬੰਦੇ ਨੂੰ ਨਜ਼ਾਰਾ ਯਾਦ ਰਹਿੰਦਾ ਏ, ਕਿਉਂਕਿ ਇਹ ਕਈਆਂ ਨੂੰ ਭੁਲੇਖਾ ਹੁੰਦਾ ਹੈ, ਜੇ ਤੱਕੋ ਨਾ ਤਾਂ ਕਈਆਂ ਨੂੰ ਬਹੁਤ ਵੱਡਾ ਭੁਲੇਖਾ ਹੁੰਦਾ। ਉਹ ਭੁਲੇਖਾ ਇਹ ਹੁੰਦਾ ਕਿ ਅਸੀਂ ਧੁੱਪ ਸਮਝਿਆ ਉਹ ਛਾਂ ਨਿਕਲੀ, ਅਸੀਂ ਮੱਝ ਸਮਝਿਆ ਉਹ ਗਾਂ ਨਿਕਲੀ। ਉਹ ਬੇੜਾ ਬਹਿ ਜੇ ਜਲੰਧਰ ਦੇ ਬਿਊਟੀ ਪਾਰਲਰ ਵਾਲਿਆਂ ਦਾ, ਅਸੀਂ ਕੁੜੀ ਸਮਝਿਆ ਕੁੜੀ ਦੀ ਅਸੀਂ ਕੁੜੀ ਸਮਝਿਆ, ਕਿਉਂਕਿ ਐਂਟਰਟੇਨਮੈਂਟ ਦੀਆਂ ਗੱਲਾਂ ਹੋਣੀਆਂ ਜੇ ਲੋਹੜੀ ਆ ਰਹੀ ਹੈ।
ਮਾਂ ਨਿਕਲੀ।
ਤੇ ਫੇਰ ਤਾਜ ਨੂੰ ਬਹੁਤ ਸਾਰੀਆਂ ਮੁਬਾਰਕਾਂ। ਇਹੀ ਗੱਲ ਕਰਦੇ ਆ ਕਿ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਸ਼ਾਲੂ ਪਾਟਾ, ਸ਼ਾਲੂ ਕੌਣ ਸਮੇਟੇ, ਚਾਚਾ ਚੂਰੀ ਕੁੱਟੇ। ਬਾਕੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਆ ਕਾਨਫਰੰਸ ਬਾਰੇ ਗੱਲ ਕਰੋ।
ਹਾਂ, ਲੋਹੜੀ ਦੀ ਕਿਹੜੀ ਗੱਲ ਯਾਰ।
ਐਂਡ ਬ੍ਰਦਰ ਅਕਸ਼ੇ ਔਰ ਕਮਲ, ਮੇਰਾ ਗਾਣਾ ਜਿਹੜਾ ਨਵਾਂ ਬੁਲਟ ਆਇਆ ਉਹਦਾ ਮਾਡਲ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਧੰਨਵਾਦ ਸਤਿਕਾਰਯੋਗ। ਹਾਂਜੀ।
ਜਿਹੜੀ ਭਾਈ ਦੀ ਪ੍ਰੈਸ ਕਾਨਫਰੰਸ ਦੀ ਗਾਣੇ ਦੀ ਕੀਤੀ, ਉਹ ਉਹ ਤਾਂ ਬੋਲੋ ਮਾੜਾ ਜਿਹਾ।
ਹਾਂਜੀ, ਉਹ ਉਹ ਗਾਣਾ ਹੁਣ ਤੁਹਾਨੂੰ ਬਿਲਕੁਲ ਸੁਣਾਉਣਗੇ ਜੀ ਔਰ ਗਾਣੇ ਦੀ ਸ਼ੁਰੂਆਤ।
ਹਾਂਜੀ ਹਾਂਜੀ, YouTube ਤੇ। ਆ
ਹੈਲੋ ਭਾਈ ਸਾਹਿਬ, ਗਾਣਾ ਆਪਾਂ ਚਲਾਉਣਾ ਆ।
ਆ ਤੇ ਮੈਂ ਤੇ ਹੇਕ ਨਾਲ ਸ਼ੁਰੂਆਤ ਕੀਤੀ, ਗਾਣਾ ਇਹੀ ਸੁਣਾਉਣਗੇ। ਹਾਂਜੀ।
ਫੇਰ ਠੀਕ ਹੈ।
ਉੱਚੀ।
ਦਿਲ 'ਚ ਮੈਂ ਘਰ ਬਸ ਤੇਰੇ ਲਈ ਬਣਾਇਆ, ਕਿਸੇ ਲਈ ਵੀ ਥਾਂ ਵਿੱਚ ਰੱਖਿਆ ਹੀ ਨਹੀਂ।
ਹੂੰ ਕਿ ਆਈ ਨਹੀਂ,
ਆਹਾ
ਤੈਨੂੰ ਤੱਕ ਲਿਆ ਜਦੋਂ ਇੱਕ ਵਾਰੀ ਸੱਜਣਾ, ਫਿਰ ਹੋਰ ਕਿਸੇ ਨੂੰ ਕਦੇ ਤੱਕਿਆ ਹੀ ਨਹੀਂ।
ਕਿ ਆਈ ਨਹੀਂ,
ਤੈਨੂੰ ਤੱਕ ਲਿਆ ਜਦੋਂ ਇੱਕ ਵਾਰ ਸੱਜਣਾ, ਫਿਰ ਹੋਰ ਕਿਸੇ ਨੂੰ ਕਦੇ ਤੱਕਿਆ ਹੀ
ਇੱਕ ਵਾਰ ਸੱਜਣਾ ਹੋਰ ਕਿਸੇ ਦੇ ਵੱਲ ਤੱਕਿਆ ਹੀ ਨਹੀਂ।
ਹੁਰਰਾ ਹੁਰਰਾ ਹੁਰਰੇ।
ਬਾਕੀ ਪੂਰਾ ਗਾਣਾ ਤੁਸੀਂ ਸੁਣੋਗੇ YouTube ਤੇ ਲੋਹੜੀ ਵਾਲੇ ਦਿਨ, ਅੱਜ ਅੱਜ ਹੀ ਰਿਲੀਜ਼ ਹੋਣਾ, ਮੈਂ ਤੁਹਾਨੂੰ ਦੱਸ ਦਿਆਂ,
YouTube ਤੇ ਨਹੀਂ, ਅੱਜ ਹੀ
ਹੋ ਗਿਆ, ਹੋ ਗਿਆ ਜੀ।
ਅੱਜ ਹੀ ਰਿਲੀਜ਼ ਹੋ ਗਿਆ।
ਤੂੰ ਜਾ ਰਾਜਾ, ਸਬਸਕ੍ਰਾਈਬ ਕਰ ਲਈ ਇਹਦਾ ਚੈਨਲ ਜਾ ਕੇ ਤੇ ਨਾਲੇ ਗਾਣਾ ਸੁਣੀ, ਤੱਕਿਆ ਹੀ ਨਹੀਂ।
ਲਓ ਜੀ, ਬਹੁਤ ਬਹੁਤ ਮੁਬਾਰਕ। ਸਾਰੇ ਸਬਸਕ੍ਰਾਈਬ ਕਰੋ ਔਰ ਲਾਈਕ ਕਰੋ ਔਰ ਇੱਕ ਦੂਜੇ ਨੂੰ ਅੱਗੇ ਸ਼ੇਅਰ ਵੀ ਕਰੋ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਭੂਮੀ ਸੁਣ ਲਈ ਲੜੀ ਦਾਰਿਆ।
ਔਰ ਔਰ ਨਹੀਂ, ਸਾਰਿਆਂ ਨੇ ਕੁਛ ਨਾ ਕੁਛ ਬੋਲਤਾ।
ਇੱਕ ਮੈਂ
ਆ, ਇੰਨੀ ਸੋਹਣੀ ਮਾਡਲ ਇਸ ਗਾਣੇ ਦੇ ਵਿੱਚ, ਉਹਨਾਂ ਕੋਲ ਜੇ ਦੋ ਲਫ਼ਜ਼ ਨਾ ਮਲ- ਮ- ਬੁਲਵਾਏ ਤੇ ਗੁਸਤਾਖੀ ਹੋ ਜਾਣੀ।
ਹਾਂ
ਹਾਂਜੀ ਮੈਡਮ।
ਫਿਰ ਕਹਿਰ ਕਹਿਰ ਹੋਣਾ ਕਹਿਰ।
ਭੂਮੀ, ਆਹ ਇੱਕ ਭੂਮੀ ਨੂੰ
ਗਾਣੇ ਤੋਂ
ਹਾਂ, ਬੋਲੋ।
ਬੋਲ।
ਹਾਂਜੀ, ਭੂਮੀ ਜੀ।
ਅ, ਮੇਰਾ ਨਾਮ ਭੂਮੀ ਚੋਪੜਾ ਹੈ ਅਤੇ ਮੈਂ ਜਲੰਧਰ ਵਿੱਚ ਹੀ ਰਹਿੰਦੀ ਹਾਂ ਅਤੇ ਮੈਂ ਮੋਸਟਲੀ ਮਿਊਜ਼ਿਕ ਵੀਡੀਓਜ਼ ਕਰਦੀ ਹਾਂ ਅਤੇ ਮੈਂ ਮੂਵੀਜ਼ ਵਗੈਰਾ ਵੀ ਕੀਤੀਆਂ ਹੋਈਆਂ ਅਤੇ ਇੱਕ ਮੈਂ ਹਰਿਆਣਵੀ ਵੈਬ ਸੀਰੀਜ਼ ਕੀਤੀ ਆ। ਮੈਂ ਟਵੰਟੀ ਪਲੱਸ ਮਿਊਜ਼ਿਕ ਵੀਡੀਓਜ਼ ਕਰ ਚੁੱਕੀ ਹਾਂ।
ਆਓ।
ਓਏ ਹੋਏ।
ਤਾਰੇ ਚੰਨ ਆਕਾਸ਼ ਸਜਾਉਣ ਲੱਗੇ, ਮਸਤੀ ਦੇ ਵਿੱਚ ਸਾਰੇ ਨਰ ਨਾਰੀ ਗੀਤ ਮੇਲਾ ਹੀ ਖੁਸ਼ੀ ਦੇ ਗਾਉਣ ਲੱਗੇ।
ਹੂੰ।
ਭਾਗਾਂ ਵਾਲਾ ਇਹ ਦਿਨ ਚੜ੍ਹਿਆ ਤੇ ਬੇਬੇ ਨਾਨਕੀ ਦਾ ਸੋਹਣਾ ਵੀਰ ਆਇਆ, ਭੁੱਲੇ ਲੋਕਾਂ ਨੂੰ ਰਸਤਾ ਦਿਖਾਉਣ ਦੇ ਲਈ, ਤੇ ਗੁਰੂ ਨਾਨਕ ਹੈ ਪੀਰਾਂ ਦਾ।
ਬੋਲੇ ਸੋ ਨਿਹਾਲ।